ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ Chhajjalwaddi। ਬਹੁਤ ਸਾਰੇ ਕਿਸਾਨ ਵੀਰਾਂ ਦੇ ਪੰਜਾਬ ਤੋਂ, ਹਰਿਆਣੇ ਤੋਂ, ਯੂਪੀ ਤੋਂ ਵੀ, ਜਿਨ੍ਹਾਂ ਨੇ ਲੇਟ ਦੇ ਵਿੱਚ ਮਟਰ ਪੀ ਥ੍ਰੀ ਜਾਂ ਪੈਨਸਲ ਲਾਏ ਆ, ਏ ਪੀ ਥ੍ਰੀ ਜਾਂ ਏਟੀ ਨਾਈਨ ਜਾਂ ਜੀ ਟੈਨ, ਉਹ ਫੋਨ ਕਰਦੇ ਆ, ਬਲ ਸਾਹਿਬ ਸਾਡੇ ਮਟਰਾਂ ਨੂੰ ਫੁੱਲ ਵੀ ਆ, ਫਲੀਆਂ ਵੀ ਆ, ਇਹ ਬਣ ਨਹੀਂ ਰਹੇ, ਇਹਨਾਂ ਦਾ ਆਪਾਂ ਕੀ ਹੱਲ ਕਰੀਏ? ਸੋ ਕਿਸਾਨ ਦੋਸਤੋ, ਪਹਿਲੀ ਗੱਲ ਤੇ ਇਹ ਹੈ ਵੀ ਦਿਨ ਹੋ ਗਿਆ ਛੋਟਾ, ਰਾਤ ਹੋ ਗਈ ਆ ਲੰਮੀ। ਲਗਭਗ ਪੰਜ ਸਵਾ ਪੰਜ ਵਜੇ ਤੇ ਹਨੇਰਾ ਹੋਣਾ ਸ਼ੁਰੂ ਹੋ ਜਾਂਦਾ ਜੀ ਪੂਰਾ, ਉਹ ਤੋਂ ਪਹਿਲਾਂ ਧੁੱਪ ਪੈ ਜਾਂਦੀ ਆ ਮੱਧਮ, ਤੇ ਸਵੇਰ ਵੇਲੇ ਸੂਰਜ ਦੀ ਧੁੱਪ ਜਿਹੜੀ ਆ ਮੇਰੇ ਖਿਆਲ ਨਾਲ ਸਵਾ ਨੌ ਸਾਢੇ ਨੌ ਵੇਲੇ ਸ਼ੁਰੂ ਹੁੰਦੀ ਆ ਥੋੜ੍ਹੀ ਜਿਹੀ, ਉਹ ਵੀ ਦਿਨੇ ਮੱਧਮ ਰਹਿੰਦੀ ਆ। ਕਹਿਣ ਦਾ ਭਾਵ ਵੀ ਟੈਂਪਰੇਚਰ ਹੋ ਗਿਆ ਲੋ। ਰਾਤ ਦਾ ਟੈਂਪਰੇਚਰ ਜਿੱਦਾਂ ਅਸੀਂ ਅੰਮ੍ਰਿਤਸਰ ਏਰੀਏ ਤੋਂ ਆ, ਸਾਡੇ ਹੈਗਾ ਜੀ ਚਾਰ ਡਿਗਰੀ ਤੋਂ ਲੈ ਕੇ ਸੱਤ ਅੱਠ ਡਿਗਰੀ ਰਾਤ ਦਾ ਟੈਂਪਰੇਚਰ ਰਹਿੰਦਾ। ਦਿਨ ਦਾ ਪਿਛਲੇ ਦੋ ਕੁ ਦਿਨ ਤੋਂ ਇੱਕ ਦੋ ਡਿਗਰੀ ਅਪ ਹੋ ਕੇ ਉੱਨੀ, ਅੱਜ ਇੱਕੀ ਵੀ ਇੱਕ ਵੇਲੇ ਦਿਨੇ ਹੋ ਗਿਆ ਸੀ। ਸੋ ਲੋ ਟੈਂਪਰੇਚਰ ਹੋਣ ਕਾਰਨ ਜਿਨ੍ਹਾਂ ਖੇਤਾਂ ਦੇ ਵਿੱਚ ਤੇ ਨਮੀ ਜ਼ਿਆਦੀ ਆ, ਉਹ ਤੇ ਹਾਲਾਤ ਪਿਛਲੇ ਦਸ ਦਿਨ ਤੋਂ ਉਦਾਂ ਦੇ ਉਦਾਂ ਹੀ ਨਜ਼ਰ ਆਈ ਜਾਂਦੇ ਆ ਵੀ ਮਟਰ ਦਸ ਦਿਨ ਪਹਿਲਾਂ ਵੀ ਉਦਾਂ ਦਾ ਸੀ ਤੇ ਹੁਣ ਵੀ ਉਦਾਂ ਦਾ ਨਜ਼ਰ ਆ ਰਿਹਾ। ਇੱਕ ਮੈਂ ਜਿਸ ਖੇਤ ਦੇ ਵਿੱਚ ਖਲੋਤਾ ਹਾਂ, ਇੱਥੇ ਅਸੀਂ ਕੁਝ ਖੇਲਾਂ ਸਿਲੈਕਸ਼ਨ ਕੀਤੀਆਂ ਵੀ ਜਦੋਂ ਆਪਾਂ ਖੇਤਾਂ ਨੂੰ ਪਾਣੀ ਲਾਉਨੇ ਆ, ਜਿਹੜੀਆਂ ਖੇਲਾਂ ਨੂੰ ਪੂਰਾ ਪਾਣੀ ਲੱਗਾ ਉਹਨਾਂ ਦੇ ਕੀ ਹਾਲਾਤ ਆ ਤੇ ਜਿਹੜੀਆਂ ਖੇਲਾਂ ਨੂੰ ਥੋੜਾ ਘੱਟ ਪਾਣੀ ਲੱਗਾ, ਜਿਹੜੀਆਂ ਖੇਲਾਂ ਨੂੰ ਥੋੜਾ ਘੱਟ ਪਾਣੀ ਲੱਗਾ ਉਹਨਾਂ ਦੇ ਕੀ ਹਾਲਾਤ ਆ। ਵੇਖੋ ਆ ਕੈਮਰਾਮੈਨ ਸਾਹਿਬ ਵਿਖਾ ਲਿਓ, ਮੈਂ ਆੜ 'ਚ ਖਲੋਤਾ ਤੇ ਆੜ 'ਚੋਂ ਜਿਸ ਮੂੰਹੇ ਐਸ ਪੱਖੀ ਦੇ ਵਿੱਚ ਪਾਣੀ ਜਾਣਾ ਸੀ, ਮੈਂ ਉਧਰ ਨੂੰ ਤੁਰਨਾ ਸ਼ੁਰੂ ਕਰ ਲਿਆ। ਆਹ ਬੰਨਾ ਥੋੜਾ ਨੀਵਾਂ ਹੋਣ ਕਾਰਨ ਪਾਣੀ ਐ ਨੂੰ ਖਿੱਚ ਕੇ ਚਲ ਗਿਆ। ਬੰਨੇ ਵਾਲੀਆਂ ਖੇਲਾਂ ਦੇ ਵਿੱਚ ਪਾਣੀ ਪੂਰਾ ਹੈ, ਐਸ ਖੇਲ 'ਚ ਵੀ ਪੂਰਾ ਹੈ, ਕੈਮਰਾਮੈਨ ਸਾਹਿਬ ਵਿਖਾਲੀ ਜਾਇਓ, ਐਸ ਖੇਲ 'ਚ ਵੀ ਪੂਰਾ ਹੈ। ਜਿਹੜੀ ਮੂੰਹੇ ਦੇ ਬਿਲਕੁਲ ਸਾਹਮਣੇ ਵਾਲੀ ਖੇਲ ਆ ਉਹ 'ਚ ਵੀ ਪਾਣੀ ਪੂਰਾ ਹੈ। ਆਹ ਜਿਹੜੀ ਇੱਕ ਖੇਲ ਆ ਇਹਦੇ ਵਿੱਚ ਇਹਨਾਂ ਖੇਲਾਂ ਨਾਲੋਂ ਤੇ ਇਹਦੀ ਉੱਪਰਲੀ ਖੇਲ ਨਾਲੋਂ ਪਾਣੀ ਘਟ ਗਿਆ ਹੈ। ਉਹਦਾ ਅਸਰ ਵੇਖੋ ਕੈਮਰਾਮੈਨ ਸਾਹਿਬ ਵਿਖਾ ਲਿਓ, ਇਹਨਾਂ ਬੂਟਿਆਂ ਦੀ ਥੋੜੀ ਗਰੋਥ ਵੀ ਘੱਟ ਹੈ, ਇਹਨਾਂ ਬੂਟਿਆਂ ਨੂੰ ਫਲ ਵੀ ਦੂਜਿਆਂ ਨਾਲੋਂ ਥੋੜਾ ਜਿਹਾ ਇੱਕ ਅੱਧੀ ਫਲੀ ਦਾ ਘੱਟ ਜਾਪਦਾ ਮੈਨੂੰ, ਪਰ ਇਹਨਾਂ ਖੇਲਾਂ ਦੇ ਫੁੱਲ ਆ ਕੈਮਰਾਮੈਨ ਸਾਹਿਬ ਐ ਨੂੰ ਵਿਖਾ ਲਿਓ ਜਰਾ, ਆ ਵੀ ਤੇ ਆ ਵੀ ਦੋਵੇਂ ਖੇਲਾਂ, ਇੱਕ ਖੇਲ ਸੈਂਟਰ ਚੋਂ ਨਾ ਭਰਨਾ ਦੋਹੀਂ ਪਾਸੇ ਅਸਰ ਕਰ ਗਈ ਆ, ਘੱਟ ਪਾਣੀ ਪੈਣ ਨਾਲ ਵੀ ਉਹ ਖੇਲਾਂ ਜਿਹੜੀਆਂ ਨਾ ਥੋੜੀਆਂ ਛੇਤੀ ਗੰਜੀਆਂ ਹੁੰਦੀਆਂ। ਇੱਥੋਂ ਖਿਲਾ ਕੇ ਵਿਖਾ ਲਓ ਕੈਮਰਾਮੈਨ ਸਾਹਿਬ, ਇੱਥੋਂ ਇੱਥੋਂ ਵਿਖਾ ਕੇ ਆ ਖੇਲ ਥੋੜੀ ਵਿਖਾ ਲਓ, ਫਿਰ ਅਗਲੇ ਪਾਸੇ ਹੁੰਦੇ ਜਿੱਥੇ ਪਾਣੀ ਜ਼ਿਆਦਾ ਲੱਗਾ। ਤੁਸੀਂ ਆ ਵੇਖਿਓ, ਆਹ ਖੇਲਾਂ ਤੁਹਾਨੂੰ ਦੂਰ ਤਾਈਂ ਦੋ ਖੇਲਾਂ ਨਜ਼ਰ ਆ ਰਹੀਆਂ ਵਾ ਜਿਨ੍ਹਾਂ ਤੇ ਫੁੱਲ ਘੱਟ ਨਜ਼ਰ ਆ ਰਿਹਾ। ਇੱਕ ਖੇਲ 'ਚ ਪਾਣੀ ਘੱਟ ਪਿਆ, ਬਾਕੀ ਪੂਰਤੀ ਹੋ ਗਈ, ਬਾਕੀ ਪੂਰਾ ਪਿਆ। ਹੁਣ ਕੈਮਰਾਮੈਨ ਸਾਹਿਬ ਇੱਧਰ ਆ ਜਾਓ ਮੇਰੇ ਨਾਲ। ਆਹ ਦੂਜੇ ਮੂੰਹ ਦੀਆਂ ਖੇਲਾਂ, ਹੁਣ ਤੁਸੀਂ ਆਹ ਖੇਲਾਂ ਦੇ ਹਾਲਾਤ ਵੇਖੋ, ਇਹਨਾਂ ਦਾ ਨਾੜ ਤੇ ਇਹਨਾਂ ਦੇ ਫੁੱਲ ਵੇਖੋ ਤੁਸੀਂ। ਇਹ ਏ ਪੀ ਥ੍ਰੀ ਮਟਰ ਆ ਕਿਸਾਨ ਦੋਸਤੋ, ਏ ਪੀ ਥ੍ਰੀ ਮਟਰ ਆ ਤੇ ਲੇਟ ਲੱਗਾ ਹੈ, ਕਾਫੀ ਲੇਟ ਲੱਗਾ। ਆ ਲਓ, ਇਹ ਦਸਵੇਂ ਮਹੀਨੇ ਦੇ ਐਂਡ 'ਚ ਲਗਭਗ ਚੜੇ ਗਿਆਰ੍ਹਵੇਂ ਮਹੀਨੇ ਮਟਰ ਇਹ ਲੱਗਾ। ਮਤਲਬ ਇੱਥੇ ਨਾੜ ਵੀ ਜ਼ਿਆਦਾ, ਥੋੜਾ ਫਲ ਵੀ ਥੋੜਾ ਜਿਹਾ ਸਾਨੂੰ ਜ਼ਿਆਦਾ ਲੱਗਦਾ, ਪਰ ਇਹਨਾਂ ਬੂਟਿਆਂ ਦੀ ਗਰੋਥ ਬਹੁਤ ਜ਼ਿਆਦੀ ਆ, ਕਿਉਂਕਿ ਜਿਹੜਾ ਮਟਰ ਹੈ ਇਹ ਦਾਲਾਂ ਦੀ ਨਸਲ ਚੋਂ ਆ। ਆਪਾਂ ਕਰਦੇ ਆ ਫਲੱਡਿੰਗ, ਪਰ ਯੂਪੀ ਦੇ ਵਿੱਚ ਤੁਸੀਂ ਕਿਤੇ ਵੀ ਚਲ ਜਾਓ, ਉੱਥੇ ਮਟਰਾਂ ਨੂੰ ਫੁਹਾਰੇ ਨਾਲ ਪਾਣੀ ਲਾਉਂਦੇ, ਕਿਉਂਕਿ ਇਹ ਘੱਟ ਪਾਣੀ ਨਾਲ ਵੀ ਬੜੀ ਵਧੀਆ ਫਸਲ ਤਿਆਰ ਹੋ ਜਾਂਦੀ ਆ। ਹੁਣ ਆਪਾਂ ਪਹਿਲਾਂ ਗੱਲ ਕਰਾਂਗੇ ਵੀ ਜੇ ਕਿਸੇ ਕੋਲ ਐਸ ਖੇਤ ਜਿੰਨੇ ਭਾਰੇ ਮਟਰ ਹੈਗੇ ਆ ਤੇ ਖੇਲਾਂ ਦੇ ਵਿੱਚ ਵੀ ਸਿੱਲ ਪੂਰੀ ਆ, ਖੇਲਾਂ ਨੂੰ ਖੁਸ਼ਕ ਕਰਨ ਲਈ ਤੁਸੀਂ ਪੱਚੀ ਤੋਂ ਤੀਹ ਕਿਲੋ ਯੂਰੀਆ ਲੈ ਕੇ ਨੱਬੇ percent double U D G sulphur ਸਾਢੇ ਚਾਰ ਕਿਲੋ ਕਿੱਲੇ ਦਾ ਲੈ ਲਿਓ। ਤਰੇਲ ਲੱਥੀ ਦੁਪਹਿਰੋਂ ਬਾਅਦ ਤੁਸੀਂ ਛੱਟਾ ਮਾਰ ਦਿਓ। ਉਹ ਦੋਵੇਂ ਚੀਜ਼ਾਂ ਰਲ ਕੇ ਤੁਹਾਡੇ ਖੇਤ ਦੇ ਵਿੱਚੋਂ ਨਮੀ ਨੂੰ ਘਟਾਉਣ 'ਚ ਸਹਾਇਤਾ ਕਰਨਗੀਆਂ ਤੇ ਸਲਫਰ ਜਦੋਂ ਖੇਤ 'ਚ ਜਾਏਗਾ ਤੇ ਪੈਲੀ ਦਾ ਪੀਐਚ ਲੈਵਲ ਵੀ ਇਕੁਅਲ ਹੋਏਗਾ, ਘਟੇਗਾ। ਸਲਫਰ ਦੇ ਖੇਤ 'ਚ ਪੈਣ ਨਾਲ ਪਲਾਂਟ ਨਿਊਟ੍ਰੀਸ਼ਨ ਅਪਟੇਕ ਵੀ ਵਧਾ ਦੇਗਾ, ਜਿਹਦੇ ਨਾਲ ਤੁਹਾਡੀ ਫਲੀ ਜਿਹੜੀ ਬਣ ਰਹੀ ਆ ਉਹਨੂੰ ਫਲੀ ਦੇ ਵਿੱਚ ਦਾਣੇ ਬਣਾਉਣ ਦੇ ਵਿੱਚ ਸਹਾਇਤਾ ਮਿਲੂਗੀ। ਦੂਜਾ ਹਿੱਸਾ ਵੀ ਜਿਨ੍ਹਾਂ ਦੇ ਖੇਤ ਸੁੱਕੇ ਆ ਤੇ ਉਹ ਚਾਹੁੰਦੇ ਆ ਵੀ ਕੋਈ ਮਿੱਥਿਆ ਟਾਈਮ ਦਸਵੇਂ ਜਾਂ ਪੰਦਰ੍ਹਵੇਂ ਦਿਨ ਨੂੰ ਅਸੀਂ ਆ ਮਟਰ ਤੋੜ ਲਈਏ, ਵੀ ਸਾਡਾ ਨੈਕਸਟ ਪ੍ਰੋਜੈਕਟ ਗਾੜੀ ਮੱਕੀ ਆ ਜਾਂ ਕੋਈ ਅਸੀਂ ਗੋਭੀ ਲਾਉਣੀ ਆ ਜਾਂ ਕੋਈ ਅਸੀਂ ਗੰਢਿਆਂ ਦੀ ਭੁੱਕੀ ਲਾਈ ਆ, ਕਣ ਤਿਆਰ ਹੋ ਚੱਲਿਆ, ਕੋਈ ਅਗਲੀ ਫਸਲ ਲਾਉਣੀ ਤੇ ਟਾਈਮ ਮਿੱਥਿਆ, ਟਾਈਮ ਬਾਉਂਡ ਆ, ਉਹਨਾਂ ਤੋਂ ਖੁੱਲਾ ਟਾਈਮ ਨਹੀਂ ਹੈਗਾ। ਉਹ ਵੀਰਿਓ ਹਰੇਕ ਪੰਜਵੇਂ ਛੇਵੇਂ ਦਿਨ ਕਿਸੇ ਚੰਗੀ ਕੰਪਨੀ ਦਾ ਜਿਹਦੀ ਸੋਲੇਬਿਲਟੀ ਚੰਗੀ ਆ, ਤੇਰਾਂ ਜ਼ੀਰੋ ਪੰਤਾਲੀ ਦੇ ਨਾਲ ਅੱਸੀ ਪਰਸੈਂਟ ਡਬਲ ਯੂ ਡੀ ਜੀ ਜਾਂ ਲਿਕੁਇਡ ਸਲਫਰ ਇੱਕ ਸਪਰੇਅ ਕਰਤੀ, ਵਿੱਚ ਚਾਰ ਦਿਨ ਛੱਡਤੇ। ਦੂਸਰੀ ਸਪਰੇਅ ਦੇ ਵਿੱਚ ਤੁਸੀਂ ਬੋਰਨ ਲੈ ਲਓ, ਕੈਲਸ਼ੀਅਮ ਲੈ ਲਓ, ਪੋਟਾਸ਼ ਲੈ ਲਓ, ਸਪਰੇਅ ਕਰਤਾ ਤੁਸੀਂ ਛੱਡਤਾ। ਚੌਥੀ ਸਪਰੇਅ ਦੇ ਤੀਜੀ ਸਪਰੇਅ ਦੇ ਵਿੱਚ ਫਿਰ ਚੌਥੇ ਦਿਨ, ਯਾਨੀ ਕਿ ਦਸਾਂ ਬਾਰਾਂ ਦਿਨਾਂ 'ਚ ਤੁਸੀਂ ਹਲਕਾ ਹਲਕਾ ਨਿਊਟ੍ਰੀਸ਼ਨ ਨੂੰ ਦੇ ਕੇ ਮਿੱਥੇ ਟਾਈਮ ਨੂੰ ਦਸ ਬਾਰਾਂ ਦਿਨ ਪਹਿਲਾਂ ਵੀ ਉਸ ਫਰੂਟ ਨੂੰ ਤਿਆਰ ਕਰ ਸਕਦੇ ਜੇ, ਜੇ ਤੁਹਾਡੇ ਖੇਤ ਦੇ ਵਿੱਚ ਨਮੀ ਘਟ ਗਈ ਆ ਜਾਂ ਨਮੀ ਹੈ ਨਹੀਂ ਆ। ਜੇ ਤੁਸੀਂ ਇਹੀ ਸਪਰੇਆਂ ਨਮੀ ਵਾਲੇ ਖੇਤ 'ਚ ਫੁੱਲਾਂ ਤੇ ਤੇ ਫਲੀ ਤੇ ਇੰਪਲੀਮੈਂਟ ਕਰਤੀਆਂ, ਫਿਰ ਤੁਹਾਡੀ ਫਲਾਵਰਿੰਗ ਹੋਰ ਜ਼ਿਆਦਾ ਚਮਕ ਜਾਣੀ ਆ। ਚੀਜ਼ ਦਾ ਧਿਆਨ ਰੱਖ ਲਿਓ। ਪਹਿਲੀ ਸਪਰੇਅ ਤੇਰਾਂ ਜ਼ੀਰੋ ਪੰਤਾਲੀ ਜਾਂ ਜ਼ੀਰੋ ਬਵੰਜਾ ਚੌਂਤੀ, ਤੁਸੀਂ ਪਾਊਡਰ ਫਾਰਮ ਜਿਹਦੀ ਸੋਲੇਬਿਲਟੀ ਚੰਗੀ ਕਿਸੇ ਕੰਪਨੀ ਦੀ ਆ, ਜਾਂ ਤੁਸੀਂ ਲਿਕਵਿਡ ਪੋਟਾਸ਼ ਦੇ ਵਿੱਚ ਜ਼ੀਰੋ ਨੌਂ ਛਿਆਲੀ ਲਾਲਗਿਰੀ ਹੋ ਗਿਆ, ਇੱਕ ਲੇਜ਼ੈਂਟ ਨਾਂ ਦਾ ਪ੍ਰੋਡਕਟ ਆਉਂਦਾ, ਅਠਤਾਲੀ ਗ੍ਰਾਮ ਦੀ ਪੁੜੀ ਆਉਂਦੀ ਆ ਪੋਟਾਸ਼ ਐਫ ਐਮ ਸੀ ਦਾ, ਸੁਪਰ ਸਟਾਰ ਦੇ ਨਾਂ ਤੇ ਪ੍ਰੀਵੀ ਆਉਂਦਾ। ਹੋਰ ਵੀ ਮਾਰਕੀਟ ਦੇ ਵਿੱਚ ਬੜੀਆਂ ਕੰਪਨੀਆਂ ਕੋਲੋਂ ਇਸ ਕਿਸਮ ਦੀ ਪੋਟਾਸ਼ ਹੈਗੀ ਆ। ਪੋਟਾਸ਼ ਲੈ ਲੈਣੀ ਆ, ਸਲਫਰ ਲੈ ਲੈਣਾ, ਬੋਰਨ ਲੈ ਲੈਣਾ, ਇੱਕ ਸਪਰੇਅ ਹੋ ਗਈ। ਇੱਕ ਸਪਰੇਅ ਦੇ ਵਿੱਚ ਤੁਸੀਂ ਕੈਲਸ਼ੀਅਮ ਲੈ ਲਓ, ਨਾਲ ਸਲਫਰ ਫਿਰ ਭਾਵੇਂ ਚੌਥੇ ਦਿਨ ਥੋੜ੍ਹਾ ਜਿਹਾ ਦੋਹਰੇ ਲੈ ਲਓ, ਥੋੜ੍ਹਾ ਜਿਹਾ ਤੁਸੀਂ ਅੱਸੀ ਤੋਂ ਸੌ ਐਮ ਐਲ ਲਿਕਵਿਡ ਬੋਰਨ, ਜੇ ਪਾਊਡਰ ਫਾਰਮ ਪਾਉਣਾ ਹੋਵੇ ਤੇ ਸੌ ਗ੍ਰਾਮ ਲੈ ਕੇ ਡੇਢ ਸੌ ਲੀਟਰ ਪਾਣੀ ਦੇ ਨਾਲ ਲਾ ਕੇ ਤੁਸੀਂ ਸਪਰੇਅ ਕਰ ਸਕਦੇ ਜੇ। ਕਿਉਂਕਿ ਇਹ ਐਸ ਸਟੇਜ ਦੇ ਮਟਰ ਜਾਂ ਤੇ ਬਿਲਕੁਲ ਠੰਡੇ ਧੀਰੇ ਹੋ ਕੇ ਪ੍ਰੇਮ ਨਾਲ ਬੈਠੇ ਰਹੋ ਵੀ ਕੋਈ ਗੱਲ ਨਹੀਂ, ਜਦੋਂ ਹੋ ਜਾਣਗੇ ਉਦੋਂ ਤੋੜ ਲਾਂਗੇ। ਇਹ ਤੇ ਇੱਕ ਹਿੱਸਾ। ਜੇ ਕੋਈ ਕਾਹਲੀ ਕਰਨੀ ਆ, ਛੇਤੀ ਕਰਨੀ ਆ, ਕੋਈ ਅਗਲਾ ਮਾਈਲਸਟੋਨ ਸੈੱਟ ਆ, ਟਾਰਗੇਟ ਸੈੱਟ ਆ, ਫਿਰ ਆਪਾਂ ਇਸ ਤਰੀਕੇ ਨਾਲ ਮਟਰਾਂ ਨੂੰ ਮਿੱਠੇ ਟਾਈਮ ਤੋਂ ਅੱਠ ਤੋਂ ਦਸ ਦਿਨ ਪਹਿਲਾਂ ਤੋੜ ਸਕਦੇ ਆ ਤੇ ਝਾੜ ਦੇ ਵਿੱਚ ਵੀ ਬੇਤਹਾਸ਼ਾ ਵਧੀਆ ਵਾਧਾ ਤੁਹਾਨੂੰ ਨਜ਼ਰ ਆਊਗਾ। ਘੱਟ ਤੋਂ ਘੱਟ ਇਹੋ ਜਿਹੇ ਖੇਤ ਦੇ ਵਿੱਚ ਮਟਰ ਉਹਨਾਂ ਸਪਰੇਆਂ ਦੇ ਨਾਲ ਛੇ ਤੋਂ ਸੱਤ ਕੁਇੰਟਲ, ਅੱਠ ਕੁਇੰਟਲ ਤੱਕ ਵੀ ਵੱਧ ਟੁੱਟਦਾ ਨਜ਼ਰ ਆਊਗਾ। ਨਾਲ ਹੀ ਇੱਕ ਖੇਤ ਇਸ ਜ਼ਿਮੀਂਦਾਰ ਭਰਾ ਕੋਲ ਪੈਨਸਲ ਮਟਰ ਦਾ, ਜਿਹਨੂੰ ਆਪਾਂ ਨੜਿੰਨਵੇਂ ਕਹਿ ਦਿੰਦੇ ਆ ਜਾਂ ਮੰਨ ਲਓ Z ਦਸ ਕਹਿ ਦਿੰਦੇ ਆ, ਬਿਲਕੁਲ ਆੜ ਟੱਪਣੀ ਆਪਾਂ ਤੇ ਉਸ ਖੇਤ ਦੇ ਵਿੱਚ ਚੱਲ ਜਾਣਾ ਜਿੱਥੇ ਪੈਨਸਲ ਮਟਰ ਲੱਗੇ ਆ। ਇਹ ਇਕੱਠੇ ਹੀ ਲੱਗੇ ਆ ਜੀ ਦੋ ਦਿਨ ਦੀ ਵਿੱਥ 'ਚ। ਪਹਿਲਾਂ ਆਹ ਲਾ ਕੇ ਭਰ ਗਿਆ, ਫਿਰ ਆਹ ਮਟਰ ਲਾ ਕੇ ਭਰ ਗਿਆ। ਵੀਹ ਕਿਲੋ ਇਹ ਲਗਭਗ ਮਟਰ ਦਾ, ਬਾਈ ਕਿਲੋ ਬੀ ਕਰਿਆ, ਬਾਈ ਤੇ ਵੀਹ ਦੇ ਵਿੱਚ ਵਿੱਚ ਬੀ ਕਰਿਆ ਤੇ ਐਸ ਪੈਨਸਲ ਫੁੱਲ ਨੂੰ, ਪੈਨਸਲ ਮਟਰ ਨੂੰ ਫੁੱਲ ਆਉਣਾ ਸ਼ੁਰੂ ਹੋ ਗਿਆ। ਕਿਸਾਨ ਦੋਸਤੋ, ਇਹਨੂੰ ਨਾ ਕੋਈ ਯੂਰੀਆ ਪਈ ਜੇ, ਨਾ ਕੋਈ ਉਹ ਪਹਿਲੇ ਮਟਰ ਨੂੰ ਯੂਰੀਆ ਪਈ ਜੇ। ਉਹਨੂੰ ਸਪਰੇਆਂ ਦੋ ਹੋਈਆਂ ਤੇ ਇਹਨੂੰ ਸਪਰੇਅ ਇੱਕ ਹੀ ਹੋਈ ਆ ਫੰਗੀਸਾਈਡ ਦੀ, ਤੇ ਇੱਕ ਸ਼ਾਇਦ ਨਿਊਟ੍ਰੀਸ਼ਨ ਵੀ ਵਿੱਚ ਕੈਲਸੀ ਬੀ ਨਾਂ ਦਾ ਇੱਕ ਪ੍ਰੋਡਕਟ ਆਉਂਦਾ, multi micro nutrient base product ਆ, ਉਹ ਪਾਇਆ ਸੀ। ਮੈਨੂੰ ਜ਼ਿਮੀਂਦਾਰ ਕਹਿ ਰਿਹਾ ਸੀ ਵੀ ਫਲਾਵਰ ਸ਼ੁਰੂ ਹੋ ਗਿਆ, ਆਪਾਂ ਐਸ ਸਟੇਜ ਤੇ ਕੋਈ ਇਹਨੂੰ ਸਪਰੇਅ ਕਰੀਏ। ਭਰਾਓ, ਇਹ ਮੁਫਤ ਦੀ ਖੇਤੀ ਆ ਜਿਹੜੀ ਆਪਾਂ ਸਿਆਲ ਦੇ ਵਿੱਚ ਜੀ ਦਸ ਜਾਂ ਨੜਿੰਨਵੇਂ ਮਟਰ ਲਾਉਣੇ ਆ, ਇਹ ਮੁਫਤ ਦੀ ਖੇਤੀ ਆ। ਇਹਨੂੰ ਤੁਹਾਨੂੰ ਐਸ ਸਟੇਜ ਦੇ ਜਿਹੜੇ ਵੀ ਕਿਸਾਨ ਭਰਾ ਕੋ ਫਲਾਵਰਿੰਗ ਸ਼ੁਰੂ ਹੋਣ ਦੇ ਵਿੱਚ ਮਟਰ, ਚਾਹੇ ਉਹ ਹੁਣ ਪੀ ਥ੍ਰੀ ਆ ਤੇ ਚਾਹੇ ਉਹ ਨੜਿੰਨਵੇਂ ਜਾਂ ਜੀ ਦਸ ਆ, ਤੁਹਾਨੂੰ ਕਿਸੇ ਕਿਸਮ ਦੀ ਕੋਈ ਸਪਰੇਅ ਦੀ ਲੋੜ ਨਹੀਂ। ਇਹਨਾਂ ਆਪੇ ਹੀ ਠੰਡਾ ਮੌਸਮ ਆ ਤੇ ਬਥੇਰਾ ਫਲ ਲੈ ਆਉਣਾ, ਬੇਤਹਾਸ਼ਾ ਫਲ। ਕੈਮਰਾਮੈਨ ਸਾਹਿਬ, ਇੱਕ ਵਾਰ ਵੀ ਥੋੜਾ ਨੀਵਾਂ ਕਰਕੇ ਵਿਖਾ ਦਿਓ ਵੀ ਕਿੱਦਾਂ ਭਰਿਆ ਵਧੀਆ ਖੇਤ ਨਜ਼ਰ ਆ ਰਿਹਾ। ਫਲ ਇਹਨਾਂ ਨੇ ਲੈ ਆਉਣਾ, ਪਰ ਇਹਨਾਂ ਕਿਸਾਨ ਦੋਸਤੋ ਟਾਈਮ ਲੈਣਾ ਹੈ। ਇਹਨਾਂ ਸਾਰੀ ਜਨਵਰੀ ਲੰਘਾਉਣੀ ਆ, ਇਹਨਾਂ ਅੱਧੀ ਫਰਵਰੀ ਲੰਘਾਉਣੀ ਆ ਤੇ ਫਿਰ ਇਹ ਮਟਰ ਟੁੱਟਣੇ ਆ। ਜਿਹੜੇ ਅੱਜ ਫਲਾਵਰ ਤੇ ਆ, ਇਹਨਾਂ ਨੇ ਘੱਟ ਸੋ ਘੱਟ ਹਾਲੇ ਪੰਜਾਹ ਦਿਨ ਹੋਰ ਲੈਣੇ ਆ। ਜੇ ਮੌਸਮ ਦੇ ਵਿੱਚ ਆਉਣ ਵਾਲੇ ਪੰਜਾਹ ਦਿਨਾਂ ਦੇ ਵਿੱਚ ਕੋਈ ਇੱਕ ਅੱਧੀ ਬਾਰਿਸ਼ ਛੱਡ ਕੇ ਜ਼ਿਆਦੀਆਂ ਬਾਰਿਸ਼ਾਂ ਨਾ ਹੋਈਆਂ, ਤੇ ਜੇ ਬਾਰਿਸ਼ਾਂ ਦੋ ਤੋਂ ਤਿੰਨ ਹੋ ਗਈਆਂ, ਫਿਰ ਇਹ ਟਾਈਮ ਜ਼ਿਆਦਾ ਲੈ ਸਕਦੇ ਆ। ਇਹ ਤੁਹਾਡੇ ਕੋਲ ਸਪਰੇਆਂ ਮੰਗਣਗੇ ਜਦੋਂ ਲੋਹੜੀ ਤੋਂ ਬਾਅਦ ਚ ਦਿਨ ਵੱਡਾ ਹੋਣ ਲੱਗਦਾ ਤੇ ਟੈਂਪਰੇਚਰ 'ਚ ਥੋੜਾ ਜਿਹਾ ਵਾਧਾ ਹੋਣ ਲੱਗਦਾ, ਉਦੋਂ ਇਹ ਤੁਹਾਡੇ ਕੋਲ ਸਪਰੇਅ ਮੰਗਣਗੇ। ਐਸ ਸਟੇਜ ਦੇ ਮਟਰ ਨੂੰ, ਚਾਹੇ ਉਹ ਫੁੱਲ ਤੇ ਆ, ਚਾਹੇ ਫੁੱਲਾਂ ਤੋਂ ਚਾਰ ਕੁ ਦਿਨ ਪਹਿਲਾਂ ਵਾ, ਚਾਹੇ ਫੁੱਲ ਤੇ ਫਲੀ ਲਮਕ ਗਈ ਆ, ਪੈਨਸਲ ਹੋਵੇ ਚਾਹੇ ਪੀ ਥ੍ਰੀ ਹੋਵੇ, ਤੁਹਾਨੂੰ ਕੋਈ ਸਪਰੇਅ ਦੀ ਲੋੜ ਨਹੀਂ ਆ। ਫਿਰ ਵੀ ਕਿਸੇ ਵੀ ਕਿਸਾਨ ਭਰਾ ਦਾ ਫਸਲ ਸੰਬੰਧੀ ਕੋਈ ਵੀ ਇਨਕੁਆਇਰੀ ਹੋਵੇ, ਵੈਜੀਟੇਬਲ ਸੰਬੰਧੀ, ਕਣਕ ਸੰਬੰਧੀ, ਗੰਨੇ ਸੰਬੰਧੀ, ਨਰਮੇ ਸੰਬੰਧੀ, ਮੈਨੂੰ ਫੋਨ ਕਰ ਲਿਓ ਬਾਨਵੇਂ ਇੱਕ ਸੱਠ ਨੜਿੰਨਵੇਂ ਇੱਕ ਅਠਾਸੀ ਤੇ। ਜਿੰਨੀ ਕੁ ਗੁਰੂ ਰਾਮਦਾਸ ਪਾਤਸ਼ਾਹ ਨੇ ਬੁੱਧ ਦਿੱਤੀ ਆ, ਗੁਰੂ ਨਾਨਕ ਸਾਹਿਬ ਨੇ, ਕੋਸ਼ਿਸ਼ ਕਰਾਂਗੇ ਉਸ ਬੁੱਧ ਦੇ ਅਨੁਸਾਰ ਤੁਹਾਡੀ ਮਾਰਕੀਟ ਦੇ ਕਿਸੇ ਦੁਕਾਨਦਾਰ ਕੋਲੋਂ ਜੋ ਵੀ ਤੁਹਾਡੀ ਪ੍ਰੋਬਲਮ ਆ, ਉਹਦੇ ਹੱਲ ਲਈ ਤੁਹਾਨੂੰ ਸੁਜੈਸਟ ਕਰਕੇ ਵੀ ਆਹ ਚੀਜ਼ ਪਾ ਲਓ, ਆਹ ਨਾ ਪਾਓ, ਜਾਂ ਇਸ ਸਟੇਜ ਤੇ ਆਹ ਪਾਉਣੀ ਆ। ਬਹੁਤ ਸਾਰੇ ਕਿਸਾਨ ਭਰਾਵਾਂ ਦੇ ਦੂਰੋਂ ਨੇੜਿਓਂ ਫੋਨ ਆਉਂਦੇ ਆ, ਉਹਨਾਂ ਨੂੰ ਬੇਨਤੀ ਵੀ ਆ ਵੀ ਜਿਹੜੇ ਫੋਨ ਕਰਦੇ ਆ ਉਹਨਾਂ ਨੂੰ ਅਸੀਂ ਟਾਈਮ ਦਿੰਨੇ ਆ, ਉਹਨਾਂ ਦੇ ਉਹ ਬਿਮਾਰੀਆਂ ਦਾ, ਫਸਲਾਂ ਦਾ ਹੱਲ ਕਰਨ ਦੇ ਵਿੱਚ ਉਹਨਾਂ ਦੀ ਸਹਾਇਤਾ ਕਰਦੇ ਆ। ਕਮੈਂਟ ਚੰਗਾ ਜਾਂ ਮਾੜਾ, ਤੁਹਾਨੂੰ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ ਉਹ ਵੀ ਪਾਇਆ ਕਰੋ ਕਮੈਂਟ, ਨਹੀਂ ਚੰਗੀ ਲੱਗਦੀ, ਕੋਈ ਚੀਜ਼ ਅਸੀਂ ਗਲਤ ਬੋਲਦੇ ਆ, ਉਹ ਵੀ ਪਾਇਆ ਕਰੋ। ਇੱਕ ਵੀਡੀਓ ਦੇ ਵਿੱਚ ਵੀਰ ਨੇ ਕਮੈਂਟ ਪਾਇਆ ਸੀ ਵੀ ਤੁਸੀਂ ਦੱਬ ਕੇ ਜ਼ਹਿਰਾਂ ਪਵਾਈ ਜਾਓ। ਭਰਾਵੋ, ਇਹ ਜਿਹੜੀਆਂ ਮੈਂ ਤੁਹਾਨੂੰ ਚੀਜ਼ਾਂ ਦੱਸਦਾ, ਇਹ ਨਿਊਟ੍ਰੀਸ਼ਨ ਬੇਸ ਚੀਜ਼ਾਂ ਵਾ, ਕੋਈ ਜ਼ਹਿਰ ਨਹੀਂ ਹੈਗੀ। ਇਹ ਸੋਇਲ 'ਚ ਵੀ ਹੁੰਦੀਆਂ, ਇਹ ਹਿਊਮਨ ਬੀਇੰਗ 'ਚ ਵੀ ਹੁੰਦੀਆਂ। ਇਹਨਾਂ ਚੀਜ਼ਾਂ ਦੀ ਥੋੜੀ ਥੋੜੀ ਲੋੜ ਪਲਾਂਟ ਨੂੰ, ਹਿਊਮਨ ਬੀਇੰਗ ਨੂੰ, ਐਨੀਮਲ ਨੂੰ ਪੈਂਦੀ ਆ। ਦਵਾਈਆਂ ਖਾਣ ਨਾਲੋਂ ਚੰਗਾ ਵੀ ਤੁਹਾਡਾ ਪਲਾਂਟ ਹੈਲਦੀ ਹੋਵੇ, ਤੁਹਾਡੀ ਮਿੱਟੀ ਹੈਲਦੀ ਹੋਵੇ। ਮਿੱਟੀ ਹੈਲਦੀ ਹੋਏਗੀ, ਉਹਦਾ ਫਰਟਿਲਿਟੀ ਰੇਟ ਜ਼ਿਆਦਾ ਹੋਏਗਾ, ਬੂਟਾ ਤੁਹਾਡਾ ਤਾਕਤਵਰ ਹੋਏਗਾ, ਉਹਨੂੰ ਪੈਸਟ ਵੀ ਘੱਟ ਆਏਗਾ, ਉਹਨੂੰ ਫੰਗਸ ਵੀ ਘੱਟ ਆਏਗੀ, ਨਾਰਮਲੀ ਫਰੂਟ ਜ਼ਿਆਦਾ ਲਿਆਏਗਾ। ਇਹ ਬੇਨਤੀ ਹੈ। ਇੱਕ ਬੇਨਤੀ ਹੈ ਵੀ ਜਿਹੜੇ ਕਿਸਾਨ ਭਰਾਵਾਂ ਕੋ ਰੂੜੀ ਹੈਗੀ ਆ, ਉਹ ਰੂੜੀ ਜ਼ਰੂਰ ਪਾਇਆ ਕਰੋ ਆਪਣੇ ਖੇਤਾਂ ਦੇ ਵਿੱਚ, ਚਾਹੇ ਉਹ ਡੰਗਰਾਂ ਦਾ ਗੋਹਾ ਵਾ, ਚਾਹੇ ਕੋਈ ਲਾਗੇ ਮੁਰਗੀ ਪਾਲਣ ਦਾ ਫਾਰਮ ਆ, ਚਾਹੇ ਕਿਤੇ ਤੁਹਾਨੂੰ ਕੋਈ ਸਵਾਹ ਕੂੜਾ ਹੀ ਮਿਲ ਜੇ, ਰੂੜੀ ਪਾਇਆ ਕਰੋ। ਰੂੜੀ ਪਾਉਣ ਦੇ ਨਾਲ ਵੀ ਖੇਤਾਂ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਬਣਦੀਆਂ, ਐਂਜ਼ਾਈਮ, ਬੈਕਟੀਰੀਆ ਬਣਦੇ, ਜਿਹੜੇ ਆਪਣੇ ਕੋਲੋਂ ਦੇਣੇ ਮੁਸ਼ਕਲ ਜਾਂ ਦਿੱਤੇ ਨਹੀਂ ਜਾਂਦੇ। ਸੋ ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।